ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ ਤੇ ਸਾਰੇ ਵੀਰਾਂ ਦਾ ਬਹੁਤ ਪਿਆਰ ਮਿਲ ਰਿਹਾ ਜੀ, ਸਾਰਿਆਂ ਨੂੰ ਬਹੁਤ ਧੰਨਵਾਦ ਹੈ ਜੀ। ਤੇ ਅੱਜ ਤੁਸੀਂ ਦੇਖ ਰਹੇ ਹੋ ਵੀਰ ਜੀ, ਇੱਕ ਛਤਰੀ ਹੈ, ਮਿਊਜ਼ਿਕ ਸਿਸਟਮ ਹੈ ਤੇ ਇਹ ਇੱਕ ਹੈਗੀ ਜੀ ਗੈਸ ਕਿੱਟ ਦੋ ਜ਼ੀਰੋ ਪੁਆਇੰਟ ਦੋ ਅਲਟੋ ਦੀ ਗੈਸ ਕਿੱਟ ਹੈ ਵੀਰ ਇੱਕ, ਤੇ ਇੱਕ ਮਿਊਜ਼ਿਕ ਸਿਸਟਮ ਹੈ ਤੇ ਇੱਕ ਛਤਰੀ ਹੈ। ਤੇ ਜਿਹੜੀ ਅਲਟੋ ਦੀ ਗੈਸ ਕਿੱਟ ਹੈ ਬਾਈ ਜੀ, ਇਹ ਹੈਗੀ ਹੈ ਦੋ ਹਜ਼ਾਰ ਪੰਦਰਾਂ ਮਾਡਲ, ਮਿਊਜ਼ਿਕ ਸਿਸਟਮ ਹੈਗਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਤੇ ਛਤਰੀ ਹੈਗੀ ਹੈ ਵੀਰ ਜੀ ਦੋ ਹਜ਼ਾਰ ਸਤਾਰਾਂ ਮਾਡਲ। ਛਤਰੀ ਤੇ ਮਿਊਜ਼ਿਕ ਸਿਸਟਮ ਦਾ ਪ੍ਰਾਈਜ਼ ਰੱਖਿਆ ਵੀਰ ਨੇ ਤੇਈ ਹਜ਼ਾਰ ਰੁਪਿਆ। ਤੇ ਜੇ ਕਿਸੇ ਨੇ ਅਲਟੋ ਦੀ ਜ਼ੀਰੋ ਪੁਆਇੰਟ ਦੋ ਗੈਸ ਭਰਨ ਵਾਲੀ ਕਿੱਟ ਲੈਣੀ ਹੈ ਜੀ, ਤੇ ਇਹ ਦਾ ਪ੍ਰਾਈਸ ਹੈਗਾ ਜੀ ਛੇ ਹਜ਼ਾਰ ਰੁਪਿਆ। ਤਰਨ ਤਾਰਨ ਏਰੀਆ ਵੀਰ ਜੀ ਇਹਨਾਂ ਦਾ ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ ਨੜਿਨਵੇਂ ਇੱਕ ਸੌ ਤਰਤਾਲੀ ਪੂਰਾ ਚਾਰ ਸੌ ਅੱਸੀ, ਤੁਹਾਨੂੰ ਸਕਰੀਨ ਦੇ ਉੱਪਰ ਦਿਸ ਜੂਗਾ ਜੀ। ਇਹ ਤੇ ਤੁਸੀਂ ਕਨੈਕਟ ਕਰਕੇ ਛਤਰੀ, ਮਿਊਜ਼ਿਕ ਸਿਸਟਮ ਜਾਂ ਅਲਟੋ ਦੀ ਕਿੱਟ ਚੋਂ ਤਿੰਨਾਂ ਚੋਂ ਅਲੱਗ-ਅਲੱਗ ਵੀ ਪ੍ਰਾਈਸ ਤੁਸੀਂ ਪਰਚੇਜ ਕਰ ਸਕਦੇ ਹੋ ਜਾਂ ਸਾਰਾ ਕੁਝ ਇਕੱਠਾ ਵੀ ਖਰੀਦ ਸਕਦੇ ਹੋ ਜੀ। ਤੇ ਰੇਟ ਤੁਹਾਡੇ ਸਾਹਮਣੇ ਜੀ, ਛਤਰੀ ਹੈ ਜੀ ਫਾਈਬਰ ਵਾਲੀ ਤੇ ਇੱਕ ਹੈਗਾ ਮਿਊਜ਼ਿਕ ਸਿਸਟਮ। ਤੇ ਫਾਈਬਰ ਵਾਲੀ ਛਤਰੀ ਤੇ ਮਿਊਜ਼ਿਕ ਸਿਸਟਮ ਦਾ ਪ੍ਰਾਈਸ ਹੈਗਾ ਜੀ ਤੇਈ ਹਜ਼ਾਰ ਰੁਪਿਆ ਤੇ ਅਲਟੋ ਦੀ ਕਿੱਟ ਦਾ ਪ੍ਰਾਈਸ ਹੈ ਵੀਰ ਜੀ ਛੇ ਹਜ਼ਾਰ ਰੁਪਿਆ। ਤਰਨ ਤਾਰਨ ਵੀਰ ਇਹਨਾਂ ਦਾ ਏਰੀਆ, ਤਰਨ ਤਾਰਨ ਪੰਜਾਬ। ਨੜਿਨਵੇਂ ਇੱਕ ਸੌ ਤਰਤਾਲੀ ਪੂਰਾ ਚਾਰ ਸੌ ਅੱਸੀ ਵੀਰ ਦਾ ਨੰਬਰ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਥੱਲੇ ਲਾਲ ਰੰਗ ਦਾ ਬਟਨ ਹੈ ਜੀ, ਉਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਵੀਰ ਨੇ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਹੀਂ ਜਾਣਾ ਜੀ, ਸਾਰੇ ਵੀਰ ਸਬਸਕ੍ਰਾਈਬ ਕਰ ਲੈਣ। ਸਾਡੇ ਚੈਨਲ ਦੇ ਉੱਤੇ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਅਸੀਂ ਡੇਲੀ ਅਪਲੋਡ ਕਰਦੇ ਹਾਂ। ਡੇਲੀ ਅਸੀਂ ਦਸ ਤੋਂ ਬਾਰਾਂ ਆ ਵੀਡੀਓ ਅਪਲੋਡ ਕਰਦੇ, ਜਿਹਦੇ ਵਿੱਚ ਟਰੈਕਟਰ, ਟਰਾਲੀ ਤੇ ਹੋਰ ਖੇਤੀਬਾੜੀ ਦੇ ਸੰਦ ਹੁੰਦੇ ਨੇ। ਤੁਸੀਂ ਸਾਡੇ ਚੈਨਲ ਤੇ ਇਹ ਸਾਰਾ ਕੁਝ ਦੇਖ ਸਕਦੇ ਹੋ ਜੀ। ਤੇ ਅਗਲਾ ਟਰੈਕਟਰ ਦੇਖ ਲਓ ਵੀਰ ਜੀ ਤੁਸੀਂ, ਮਹਿੰਦਰਾ ਟਰੈਕਟਰ ਹੈ ਜੀ ਇਹ, ਮਹਿੰਦਰਾ ਦੋ ਸੌ ਪੈਂਹਠ D I ਜੀ, ਉੱਨੀ ਸੌ ਨੜਿਨਵੇਂ ਮਾਡਲ ਹੈ ਜੀ। ਪ੍ਰਾਈਸ ਵੀਰ ਨੇ ਦਾ ਫੋਨ ਤੇ ਕਿਹਾ ਜੀ ਤੇ ਏਰੀਆ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਜੀ। ਤੇ ਪੰਜਾਹ ਪਰਸੈਂਟ ਵੀਰ ਦੇ ਟਾਇਰਾਂ ਦੀ ਕੰਡੀਸ਼ਨ ਹੈ ਤੇ ਇਹਦੇ ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਤੇ ਅਠਾਨਵੇਂ ਸੱਤ ਸੌ ਵੀਹ ਨੱਬੇ ਨੌ ਸੌ ਪਚਾਨਵੇਂ ਵੀਰ ਦਾ ਨੰਬਰ ਹੈ ਜੀ, ਜਿਹੜਾ ਸਕਰੀਨ ਦੇ ਉੱਪਰ ਵੀ ਸ਼ੋਅ ਹੋ ਰਿਹਾ। ਤੇ ਇੱਕ ਮੈਂ ਸਾਰੇ ਵੀਰਾਂ ਨੂੰ ਗੱਲ ਦੱਸਦਾ ਜੀ, ਇਹ ਵੀਰ ਦੀ ਮੈਨੂੰ ਐਡ ਲਾਉਣੀ ਪਈ ਕਿਉਂਕਿ ਇਹ ਕਾਫੀ ਟਾਈਮ ਤੋਂ ਫੋਟੋਆਂ ਭੇਜ ਰਹੇ ਸੀਗੇ, ਪਰ ਐਡ ਵੀਰ ਤੁਸੀਂ ਦੇਖ ਰਹੇ ਹੋ ਕਿ ਫੋਟੋਆਂ ਦੀ ਕੁਆਲਿਟੀ ਜਮੇ ਹੈ ਨਹੀਂ, ਫੋਟੋਆਂ ਜਮੇ ਹੀ ਧੁੰਦਲੀਆਂ ਜੀਆਂ। ਤੇ ਵੀਰਾਂ ਨੂੰ ਬੇਨਤੀ ਹੈ ਕਿ ਇੱਦਾਂ ਫੋਟੋਆਂ ਨਾ ਖਿੱਚਿਆ ਕਰੋ ਵੀਰ ਜੀ। ਵਧੀਆ ਜੇਕਰ ਕਿਸੇ ਕੋਲੇ ਫੋਨ ਹੈ ਨਹੀਂ ਤਾਂ ਉਹ ਵਧੀਆ ਫੋਨ ਲੈ ਕੇ ਤੁਸੀਂ, ਠੀਕ ਹੈ ਨਾ, ਘਰਾਂ ਦੇ ਵਿੱਚ ਹੁੰਦੇ ਆ ਤੇ ਉਹਨਾਂ ਤੋਂ ਫੋਨ ਲੈ ਕੇ ਤੁਸੀਂ ਉਹਨਾਂ ਦੇ WhatsApp ਤੋਂ ਭੇਜ ਸਕਦੇ ਹੋ। ਤੇ ਜਿੰਨਾ ਵੀਰਾਂ ਕੋਲੇ ਵਧੀਆ ਫੋਨ ਹੈਗੇ ਨੇ ਉਹ ਪ੍ਰੋਪਰ ਐਡਾਂ ਭੇਜਿਆ ਕਰੋ। ਕਈ ਮੇਰੇ ਵੀਰ O L X ਤੇ ਪਹਿਲਾਂ ਐਡ ਚੜੀ ਹੁੰਦੀ ਆ, ਉਹੀ ਫੋਟੋਆਂ ਚੱਕ ਕੇ ਭੇਜ ਦਿੰਦੇ, ਉੱਤੇ O L X ਲਿਖਿਆ ਪਿਆ ਹੁੰਦਾ। ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀਰ ਜੀ, ਇਸ ਤਰ੍ਹਾਂ ਦੀਆਂ ਐਡਾਂ ਨਾ ਭੇਜਿਆ ਕਰੋ, ਸਾਨੂੰ ਵਧੀਆ ਮੋਬਾਈਲ ਤੇ ਖਿੱਚ ਕੇ ਐਡ ਭੇਜਿਆ ਕਰੋ ਵੀਰ ਜੀ। ਇਹ ਕੋਈ ਦੋ ਚਾਰ ਸੌ ਰੁਪਏ ਦੀ ਤਾਂ ਐਡ ਹੁੰਦੀ ਨਹੀਂ, ਆਪਣੇ ਲੱਖਾਂ ਰੁਪਏ ਦੇ ਟਰੈਕਟਰ ਹੁੰਦੇ ਆ। ਇਸ ਕਰਕੇ ਜਿੰਨੀ ਵਧੀਆ ਐਡ ਹੋਊਗੀ ਵੀਰ ਜੀ, ਓਨੀ ਹੀ ਛੇਤੀ ਟਰੈਕਟਰ ਸੇਲ ਹੋਊਗਾ। ਤੇ ਇੱਕ ਪ੍ਰਾਈਜ਼ ਵੀਰ ਜੀ ਜਿਹੜਾ ਹੁੰਦਾ ਟਰੈਕਟਰਾਂ ਦਾ, ਤੇ ਇਹ ਮਾਰਕੀਟ ਦੇ ਹਿਸਾਬ ਨਾਲ ਲਿਖਿਆ ਕਰੋ, ਜਿੰਨੀ ਕੁ ਮਾਰਕੀਟ ਹੁੰਦੀ ਉਹ ਹਿਸਾਬ ਤੇ। ਕਿਸਾਨ ਵੀਰ ਬਾਹਲਾ ਜ਼ਿਆਦਾ ਡਿਫਰੈਂਸ ਨਾਲ ਰੇਟ ਮੰਗ ਲੈਂਦੇ ਆ, ਲੱਖ ਲੱਖ ਦੋ ਦੋ ਲੱਖ ਰੁਪਇਆ ਰੇਟ ਉੱਪਰ ਹੁੰਦਾ ਜੀ। ਮਾਰਕੀਟ ਦੇ ਹਿਸਾਬ ਨਾਲ ਉਹਦਾ ਰੇਟ ਮੰਗਿਆ ਕਰੋ ਤੇ ਇੱਕ ਡਿਟੇਲ ਸਾਰੀ ਜ਼ਰੂਰ ਭੇਜਿਆ ਕਰੋ ਜੀ। ਅਗਲਾ ਤੁਸੀਂ ਫੋਰਡ ਦੇਖ ਲਿਓ ਵੀਰ ਜੀ, ਜਿਹੜਾ ਇਹ ਹੈਗਾ ਜੀ ਫੋਰਡ ਛੱਤੀ ਸੌ, ਉੱਨੀ ਸੌ ਇਕਾਨਵੇਂ ਮਾਡਲ ਹੈ ਵੀਰ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਹੁੱਡ ਛੱਤਰੀ ਲੱਗੇ ਹੋਏ ਆ ਜੀ। ਕੈਥਲ ਇਹਨਾਂ ਦਾ ਏਰੀਆ। ਚਾਰੇ ਟਾਇਰ ਬਿਲਕੁਲ ਨਵੇਂ ਆ ਵੀਰ ਜੀ, ਜਮਾ ਨਹੀਂ ਚਲਾਏ ਹੈਗੇ ਵੀਰ ਨੇ, ਚਾਰੇ ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ। ਨੜਿਨਵੇਂ ਨੌ ਸੌ ਵੀਹ ਇਕਵੰਜਾ ਅੱਠ ਸੌ ਇਕਾਨਵੇਂ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਲੈ ਸਕਦੇ ਹੋ ਜੀ। ਫੋਰਡ ਛੱਤੀ ਸੌ ਹੈ ਜੀ, ਉੱਨੀ ਸੌ ਇਕਾਨਵੇਂ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਪ੍ਰਾਈਸ ਹੈ ਜੀ। ਕੈਥਲ ਹਰਿਆਣਾ ਇਹਨਾਂ ਦਾ ਏਰੀਆ। ਟਾਇਰ ਬਿਲਕੁਲ ਨਵੇਂ ਪਏ ਆ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਟਰੋਲੀ ਜਾਂ ਖੇਤੀ ਦੇ ਕਿਸੇ ਹੋਰ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਾਉਣ ਦੇ ਲਈ ਪੰਜ ਤੋਂ ਸੱਤ ਫੋਟੋਆਂ ਜੀ, ਫੋਨ ਨੂੰ ਟੇਢਾ ਕਰਕੇ ਖਿੱਚ ਕੇ, ਉਦੋਂ ਬਾਅਦ ਜਿਹੜੀ ਤੋਂ ਜਾਣਕਾਰੀ ਲਿਖਣੀ ਜੀ ਉਹ ਲਿਖਣਾ ਜੀ, ਜਾਣੀ ਕਿ ਟਰੈਕਟਰ ਜਾਂ ਕੋਈ ਹੋਰ ਸੰਦ ਕਿਹੜਾ ਹੈ ਜੀ, ਮਾਡਲ, ਪ੍ਰਾਈਜ਼, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਸਾਡਾ WhatsApp number ਵੀਰ ਨੋਟ ਕਰ ਲੈਣ ਜੀ। ਸਾਡਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਇਹ ਸਾਡਾ WhatsApp number ਹੈ ਜੀ। ਇਹਦੇ ਉੱਤੇ ਤੁਸੀਂ ਕਨੈਕਟ ਕਰਕੇ ਤੇ ਇਹ ਸਾਨੂੰ ਐਡ ਭੇਜ ਸਕਦੇ ਹੋ ਜੀ। ਤੇ ਐਡ ਲਵਾਉਣ ਦਾ ਕੋਈ ਖਰਚਾ ਨਹੀਂ ਜੀ, ਤੁਹਾਡਾ ਆਪਦਾ ਨੰਬਰ ਦਿੱਤਾ ਜਾਊਗਾ ਜੀ, ਕਿਸੇ ਤਰ੍ਹਾਂ ਦਾ ਕੋਈ ਇੱਕ ਰੁਪਏ ਦਾ ਕਮਿਸ਼ਨ ਵਿੱਚੋਂ ਨਹੀਂ ਲੈਤਾ ਜਾਂਦਾ ਜੀ। ਤੇ ਸਭ ਕੁਝ ਫ੍ਰੀ ਕਰ ਰਹੇ ਜੀ। ਤੁਸੀਂ ਸਿਰਫ ਇੱਕੋ ਹੀ ਕੰਮ ਕਰਨਾ, ਜਿਹੜੇ ਵੀਰ ਵੀਡੀਓ ਨੂੰ ਦੇਖ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਥੱਲੇ ਲਾਲ ਰੰਗ ਦਾ ਬਟਨ ਦਿੱਤਾ ਹੋਊ, ਉਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀਆਂ ਡੇਲੀ ਅਸੀਂ ਤਿੰਨ ਤੋਂ ਚਾਰ ਵੀਡੀਓ ਅਪਲੋਡ ਕਰਦੇ ਹਾਂ ਜੀ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਤੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਸਬਸਕ੍ਰਾਈਬ ਕਰ ਲੈਣ, ਸ਼ੇਅਰ ਕਰ ਲੈਣ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰਨ। ਅਸੀਂ ਸਾਰੇ ਕਮੈਂਟ ਪੜ੍ਹਦੇ ਤੇ ਆਪਣੀ ਦਿਨ ਦੀ ਲਾਸਟ ਵੀਡੀਓ ਦੇ ਵਿੱਚ ਕਮੈਂਟ ਪੜ੍ਹਦੇ ਤੇ ਉਹਨਾਂ ਦਾ ਜਵਾਬ ਦਿੰਦੇ ਆ ਜੀ। ਅੱਗੇ ਤੁਸੀਂ ਗੱਡੀ ਦੇਖ ਰਹੇ ਹੋ ਵੀਰ ਜੀ ਨੋਵੋ, ਤੇ ਇਹਦਾ ਹੈਗਾ ਜੀ ਦੋ ਪੁਆਇੰਟ ਪੰਜ ਬੀ ਟੌਪ ਮਾਡਲ ਗੱਡੀ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ। ਪੰਜ ਲੱਖ ਤੇ ਪੰਜਾਹ ਹਜ਼ਾਰ ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਫਰੀਦਕੋਟ ਇਹਨਾਂ ਦਾ ਏਰੀਆ ਵੀ ਜੀ। ਟਾਇਰ ਬਿਲਕੁਲ ਨਵੇਂ ਪਏ ਨੇ ਜੀ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਪਈ ਹੈ ਜੀ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ ਵੀਰ। ਟੌਪ ਮਾਡਲ ਹੈ ਜੀ, ਨੋਵੋ ਦੋ ਪੁਆਇੰਟ ਪੰਜ ਬੀ ਟੌਪ ਮਾਡਲ ਤੇ ਦੋ ਹਜ਼ਾਰ ਅੱਠ ਮਾਡਲ ਹੈ ਵੀਰ ਜੀ, ਇੱਕ ਲੱਖ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆ ਵੀਰ ਜੀ। ਤੇ ਲਾਏ ਲੱਗੇ ਹੋਏ ਨੇ ਵੀਰ ਜੀ। ਪੰਜ ਲੱਖ ਤੇ ਪੰਜਾਹ ਹਜ਼ਾਰ ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਫਰੀਦਕੋਟ ਏਰੀਆ, ਟਾਇਰ ਬਿਲਕੁਲ ਨਵੇਂ ਆ ਜੀ। ਚੁਰਾਨਵੇਂ ਛੇ ਸੌ ਛਪੰਜਾ ਦਸ ਇੱਕ ਸੌ ਬਾਹਠ ਵੀਰ ਦਾ ਨੰਬਰ ਹੈ ਜੀ, ਇਹਦੇ ਉੱਤੇ ਕਨੈਕਟ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ ਜੀ। ਐਡ ਭੇਜਣ ਲਈ ਸਾਡਾ ਨੰਬਰ ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਤੇ ਤੁਸੀਂ ਹਰ ਪ੍ਰਕਾਰ ਦੀ ਐਡ ਸਾਨੂੰ ਭੇਜ ਸਕਦੇ ਹੋ ਜੀ। ਤੇ ਇਹ ਬਿਲਕੁਲ ਫ੍ਰੀ ਹੈ ਜੀ, ਐਡ ਲਵਾਉਣ ਦਾ ਕੋਈ ਖਰਚਾ ਨਹੀਂ ਜੀ।
ਜਲਦੀ ਜਲਦੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਲਾਲ ਰੰਗ ਦੇ ਬਟਨ ਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਾਰੇ ਵੀਰਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਹੀਂ ਜਾਣਾ ਜੀ। ਲਾਲ ਰੰਗ ਦੇ ਬਟਨ ਨੂੰ ਦੱਬ ਲਿਓ, ਨਾਲ ਇੱਕ ਘੰਟੀ ਜੀ ਨਿਕਲੂਗੀ, ਉਹਨੂੰ ਦੱਬ ਲਿਓ। ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ, ਮੈਸੇਜ ਆਉਂਦੇ ਰਹਿਣਗੇ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।